ਬਾਰੀ ਬਰਸੀ ਖਟਣ ਗਿਆ ਸੀ ਖਟ ਕੇ ਲਿਆਂਦਾ ਰੀਠਾ ਢਿੱਲੋਂ ਸਾਹਿਬ ਕਿਵੇਂ ਅਮਜੀਠਾ ਹਾਲਚਾਲ ਪੁੱਛ ਲੋ ਐਵੇਂ ਨਹੀਂ ਕਹਾਵਤਾਂ ਬਣੀਆਂ ਕਹਿੰਦੇ ਜੱਟ ਜੱਟਾਂ ਦੇ ਤੇ ਭੋਲੂ ਨਰੇਣ ਦਾ ਹੁਣ ਭੋਲੂ ਕੌਣ ਆ ਭੋਲੂ ਤੁਸੀਂ ਲੋਕ ਅਸੀਂ ਲੋਕ ਇਹ ਕਹਾਵਤ ਸਮਝ ਕੇ ਆ ਹੁਣ ਚੰਗੀ ਤਰ੍ਹਾਂ ਆਈ ਆ ਵੀ ਜੱਟ ਜੱਟਾਂ ਦੇ ਕੀ ਆ ਉਹਨਾਂ ਦੀਆਂ ਰਿਸ਼ਤੇਦਾਰੀਆਂ ਭਾਈ ਅਗਲੇ ਤੱਕ ਹੀ ਆ ਭਾਵੇਂ ਮਾੜੇ ਚੰਗੇ ਇਕੱਠੇ ਆ ਪਰ ਭੋਲੂ ਨਰੇਣ ਦਾ ਭੋਲੂ ਮਤਲਬ ਕੀ ਆ ਭੋਲੇ ਭਾਲੇ ਲੋਕ ਠੀਕ ਆ ਅਸੀਂ ਨਰੇਣ ਦੇ ਪੇਟੇ ਪਾ ਦੇ ਭੰ ਨਰੇਣ ਅਸੀਂ ਕਿਹਨੂੰ ਸਮਝੀ ਜਾਂਦੇ ਆ ਉਸੇ ਜੱਟ ਨੂੰ ਜਿਹੜਾ ਜੇਲ੍ਹ ਤੇ ਜਾ ਕੇ ਥਾਪੀ ਦੇ ਕੇ ਆਇਆ ਤੇ ਮਜੀਠੀਆ ਸਾਹਿਬ ਬੜਾ ਹੁੱਬ ਕੇ ਕਹਿ ਰਹੇ ਆ ਕਦੇ ਮੇਰੀ ਹੌਸਲਾ ਫਚਾਈ ਕੀਤੀ ਬੜੇ ਭਦਰਕਾਰੇ ਕਰਕੇ ਗਏ ਹੋ ਤੁਸੀਂ ਜੇਲਾ ਚ ਬਾਬਾ ਜੀ ਇਲਜ਼ਾਮ ਤਾਂ ਦੇਖ ਲੈਣੇ ਚਾਹੀਦੇ ਆ ਪਰ ਬਾਬਾ ਜੀ ਸਾਖ ਸਕੀਰੀਆਂ ਤੇ ਰਤਵੇ ਫਕੀਰੀਆਂ ਇਕੱਠੇ ਨਹੀਂ ਨਿਭਦੇ ਸਾਖ ਸਕੀਰੀਆਂ ਸਭ ਇੱਕ ਪਾਸੇ ਹੋਣਗੇ ਤੁਹਾਨੂੰ ਲੋਕ ਰੱਬ ਮੰਨਦੇ ਆ ਰੋਹਾਨੀ ਅੱਧੀ ਗੱਲ ਕਰਨ ਵਾਲਾ ਬੰਦਾ ਜਦੋਂ ਮਾੜੇ ਬੰਦੇ ਨਾਲ ਆ ਮੈਂ ਕਹਣਾ ਵੀ ਇੱਕ ਲੀਡਰ ਬੰਦਾ ਜਿਹੜਾ ਕਿ ਆ ਪਤਾ ਵੀ ਸਿਰੇ ਦਾ ਕਰਾਪਟ ਬੰਦਾ ਉਹ ਵੀ ਮਾੜੇ ਬੰਦੇ ਨਾਲ ਫੋਟੋ ਕਰਾਉਣ ਵਾਲਾ 10 ਵੇਰੀ ਸੋਚਦਾ ਪਰ ਤੁਸੀਂ ਜਿਹੜੇ ਲੋਕਾਂ ਨੂੰ ਮਿਲਣ ਵਾਸਤੇ ਸਪੈਸ਼ਲ ਜੇਲ੍ਹ ਦੇ ਵਿੱਚ ਗਏ ਹੋ ਉਹ ਬਾਬਾ ਜੀ ਸ਼ੋਭਾ ਦੀ ਦਿੰਦਾ ਮੈਂ ਕਹਣਾ ਲੱਖ ਸਿਆਸੀ ਲੋਕ ਤੁਹਾਨੂੰ ਆ ਕੇ ਮਿਲਦੇ ਹੁਣ ਜਿਹੜਾ ਮਰਜੀ ਤੁਹਾਡੇ ਕੋਲੇ ਬੇਸ਼ੱਕ ਕੀ ਚੱਲ ਕੇ ਆਉਂਦਾ ਸਭ ਕੀ ਆ ਤੁਹਾਡੇ ਵਾਸਤੇ ਪ੍ਰਵਾਨ ਹੋਣਾ ਮੰਨ ਲਿਆ ਹੁਣ ਪਹਿਲਾਂ ਮੈਂ ਤੁਹਾਨੂੰ ਰਿਸ਼ਤੇਦਾਰੀ ਵੀ ਦੱਸ ਦਿਆਂ ਕਿ ਮਜੀਠੀਆ ਦੀ ਰਿਸ਼ਤੇਦਾਰੀ ਕੀ ਪੈਂਦੀ ਆ ਬਾਬਾ ਗੁਰਿੰਦਰ ਸਿੰਘ ਢਿੱਲੋਂ ਨਾਲ ਰਿਸ਼ਤੇਦਾਰੀ ਬਾਰੇ ਸੁਣ ਕੇ ਤੁਹਾਨੂੰ ਇੱਕ ਗੱਲ ਜ਼ਰੂਰ ਲੱਗੂਗੀ ਵੀ ਯਾਰ ਜੀਜਾ ਸਾਲੇ ਦਾ ਤਾਂ ਨਹੀਂ ਹੋਇਆ ਕਿਉਂਕਿ ਸਿਆਸਤ ਦੇ ਵਿੱਚ ਜੀਜਾ ਸਾਲਾ ਕੀ ਸ਼ਰੀਕ ਹੁੰਦੇ ਆ ਪਰ ਇਹ ਮੁਸਲਮਾਨਾਂ ਚ ਪਾਇਆ ਜਾਂਦੀ ਸਾਡੇ ਵੀ ਜੀਜ ਮੈਂ ਗੱਲ ਕਰਾਂ ਸੁਖਵੀਰ ਬਾਦਲ ਦੀ ਤੇ ਮਜੀਠੀਏ ਦੀ ਇਹ ਚੀਜ਼ੇ ਨੇ ਭਾਵੇਂ ਸਾਲੇ ਤੋਂ ਮੂੰਹ ਮੋੜ ਲਿਆ ਪਰ ਕਿਹ ਮਜੀਠੀਏ ਦਾ ਅਕਰ ਨੂੰ ਸਾਲਾ ਹੀ ਕੰਮ ਆਇਆ ਹੋਰ ਰਿਸ਼ਤੇਦਾਰੀ ਬਾਬੇ ਨਾਲ ਪੈਂਦੀ ਕੀ ਆ ਬਾਬਾ ਜੀ ਦੇ ਸਾਧੂ ਸਾਹਿਬ ਆ ਕੈਪਟਨ ਜਗਤਪਾਲ ਸਿੰਘ ਤੇ ਉਹਨਾਂ ਦੀਆਂ ਜਿਹੜੀਆਂ ਦੋ ਕੁੜੀਆਂ ਨੇ ਨਾ ਉਹ ਗਾਹਾਂ ਵਿਆਈਆਂ ਕਿਨੂੰ ਆ ਉਹ ਦੋਨੇ ਕੁੜੀਆਂ ਵਹੇਗਾ ਮਜੀਠੇ ਦੇ ਸਾਲੇ ਨੂੰ ਤਾਂ ਫਿਰ ਮਜੀਠੀਏ ਦੇ ਸਾਲੇ ਤਾਂ ਕੰਮ ਆ ਗਏ ਨਾ ਹੁਣ ਜੇਲ੍ਹ ਦੇ ਵਿੱਚ ਜਾਣਾ ਕੋਈ ਇਤਫਾਕ じゃ ਕਿ ਇਹ ਛੋਟੀ ਗੱਲ ਨਹੀਂ ਹੈ ਪੰਜ ਮਹੀਨੇ ਪਹਿਲਾਂ ਵੀ ਜੇਲ੍ਹ 'ਚ ਰਹੇ ਪਰ ਉਦੋਂ ਕੀ ਆ ਗਿਆ ਨਹੀਂ ਕੋਈ ਮਿਲਣਾ ਪਰ ਹੁਣ ਜਾਣ ਦਾ ਮਤਲਬ ਕੀ ਹੈ ਕਿ ਭਾਈ ਮਜੀਠੀਏ ਦੇ ਉੱਤੇ ਹੱਥ ਕੀ ਦਾ ਬਾਬਾ ਗੁਰਿੰਦਰ ਸਿੰਘ ਢਿੱਲੋਂ ਦਾ ਹੁਣ ਸੋਚ ਵਿਚਾਰ ਕੇ ਕੀ ਹੈ ਇਹਦੇ ਨੂੰ ਪੰਗਾ ਲਿਓ ਪਰ ਅਸਲ ਜਿਹੜਾ ਸਭ ਤੋਂ ਵੱਡਾ ਕਾਰਨ ਜੇਲ੍ਹ ਜਾ ਕੇ ਮਿਲਣ ਦਾ ਮੈਨੂੰ ਲੱਗਦਾ ਆ ਵੀ ਹੋਊਗਾ 100% ਆ ਨੋਟਸ ਦੇਖ ਲਓ ਜਿਹੜਾ ਕੀ ਹੈ ਗਜਪਤ ਸਿੰਘ ਗਰੇਵਾਲ ਨੂੰ ਆਇਆ ਵਿਆ ਤੇ ਗਜਪਤ ਸਿੰਘ ਹੈ ਕੌਣ ਇਹ ਏਸੇ ਮਜੀਠੀਏ ਦਾ ਕੀ ਹੈ ਸਾਲਾਗਾ ਜਿਹੜਾ ਗਾਂਹ ਵਿਆਇਆ ਕੀ ਹੈ ਉਸ ਲੜਕੀ ਨੂੰ ਆ ਜਿਹਦਾ ਪਿਓ ਬਾਬਾ ਜੀ ਦਾ ਸਾਡੂ ਆ ਇਸ ਨੋਟਸ ਦੇ ਵਿੱਚ ਕੀ ਹੈ ਉਹਦੀ ਵੀ ਹਿੱਸੇਦਾਰੀ ਕੀ ਆ ਸਾਬ ਝੜਕ ਰਹੀ ਹੈ ਵੀ ਉਹਦੀ ਹਿੱਸੇਦਾਰੀ ਕਿਵੇਂ ਆ ਦੂਜੇ ਕੀ ਆ ਸਾਰਾ ਲਿੰਕ ਕਿਵੇਂ ਜੋੜਿਆ ਜਿਹੜਾ ਈਡੀ ਵੱਲੋਂ ਜੋੜਿਆ ਗਿਆ ਐਵੇਂ ਨਹੀਂ ਛੋਟੀ ਮੋਟੀ ਨਹੀਂ ਹਜ਼ਾਰਾਂ ਪੰਨਿਆਂ ਦੀ ਜੀ ਇਹ ਚਾਰ ਸ਼ੀਟ ਦਰਜ ਕੀਤੀ ਗਈ ਆ ਜਿਹਦੇ ਵਿੱਚ ਕੀ ਆ ਇਹਨਾਂ ਨੂੰ ਤੇ ਗਨੀਬ ਕੌਰ ਮਜੀਠੀਆ ਦੋਨਾਂ ਨੂੰ ਤਲਬ ਕੀਤਾ ਵੇ ਕਿਉਂਕਿ ਵੱਡੀਆਂ ਵੱਡੀਆਂ ਕੰਪਨੀਆਂ ਜਿਹੜੀਆਂ 2007 ਤੋਂ ਬਾਅਦ ਖੜੀਆਂ ਹੋਈਆਂ ਉਹਨਾਂ 'ਚ ਕੀ ਹਿੱਸੇਦਾਰੀਆਂ ਨੇ ਅਗਲਿਆਂ ਦੀਆਂ ਆ ਫਿਰ ਜੇ ਇਹਨਾਂ ਨੂੰ ਹੱਥ ਪਊਗਾ ਤਾਂ ਗਾਂ ਫਿਰ ਬਾਬਾ ਜੀ ਤੱਕ ਕੀ ਆ ਸੇਕ ਜਾਂਦਾ ਇਸੇ ਕਰਕੇ ਸ਼ਾਇਦ ਹੁਕਮਰਾਨਾਂ ਨੂੰ ਜੱਜਾਂ ਨੂੰ ਸਾਰਿਆਂ ਨੂੰ ਇਹ ਮੈਸੇਜ ਦੇਣ ਖਾਤਰ ਕੀ ਆ ਇਹ ਯਾਤਰਾ ਕੀਤੀ ਗਈ ਆ ਜੇਲ ਯਾਤਰਾ ਅਸੀਂ ਸਾਰੇ ਜਾਣਦੇ ਆ ਆਈਪੀਐਸ ਆਈਐਸ ਰਿਟਾਇਰਡ ਜੱਜ ਤੱਕ ਵੱਡੇ ਵੱਡੇ ਜਿਹੜੇ ਲੋਕ ਨੇ ਇਹ ਕੀ ਆ ਇਹਨਾਂ ਦੇ ਡੇਰਿਆਂ ਨਾਲ ਜੁੜੇ ਹੋਏ ਆ ਤੇ ਜੁੜੇ ਹੋਏ ਕਿਉਂ ਆ ਕਿਉਂਕਿ ਉੱਥੋਂ ਭਾਈ ਕੀ ਆ ਅਹੁਦੇਦਾਰੀਆਂ ਵੀ ਮਿਲਦੀਆਂ ਟਿਕਟਾਂ ਵੀ ਮਿਲਦੀਆਂ ਤੇ ਸਭ ਤੋਂ ਵੱਡੀ ਗੱਲ ਵੋਟਾਂ ਦਾ ਏਟੀਐਮ ਆ ਇਹ ਡੇਰੇ ਪਰ ਫੇਰ ਵੀ ਯਾਰ ਮੈਂ ਇੱਕ ਗੱਲ ਕਹਿਣਾ ਕਿ ਇਹਨਾਂ ਨੂੰ ਘੱਟ ਤੋਂ ਘੱਟ ਥੋੜਾ ਜਿਹਾ ਸੋਚ ਲੈਣਾ ਜ਼ਰੂਰ ਬਣਦਾ ਸੀਗਾ ਕਿ ਬਹੁਤ ਲੋਕ ਕੀ ਆ ਐਡੇ ਕੀ ਆ ਲੋਕ ਮੰਦਬੁੱਧੀ ਨਹੀਂ ਬੈਠੇ ਕਿ ਲੋਕ ਕੋਸ਼ਤਾ ਸੋਚਣਗੇ ਆ ਫਿਰ ਲੋਕ ਹੁਣ ਇਹ ਸੋਚ ਲੈਣ ਕਿ ਜੱਟ ਜੱਟਾਂ ਦੇ ਸਾਲੇ ਕੀ ਆ ਰ ਪਰ ਲੋਕੇ ਇਹ ਗੱਲ ਭਾਈ ਨਵੀਂ ਆ ਗਈ ਇੱਕ ਹਫ਼ਤਾ ਵੀ ਹੁਣ ਕੀ ਆ ਤਾਂ ਹੀ ਘੜ ਘੜ ਕੇ ਤੁਹਾਡੇ ਮੂਹਰੇ ਰੱਖ ਰਹੇ ਆ ਬਾਕੀ ਬਾਬਾ ਜੀ ਦੀ ਤਾਕਤ ਆਪਾਂ ਪਲੀ ਭਾਤ ਜਾਣਦੇ ਆ ਮੋਹਨ ਭਗਵਤ ਅਰਗੇ ਲਾਲੋ ਦੇਖਦਾ ਹੋਮ ਮਿਨਿਸਟਰ ਅਮਿਤ ਸ਼ਾਹ ਰਗੇ ਹੋਗੇ ਰਾਜਨਾਥ ਸਿੰਘ ਕਰਕੇ ਜਿਹੜੇ ਡਿਫੈਂਸ ਮਿਨਿਸਟਰ ਨੇ ਤੇ ਮੋਦੀ ਤੱਕ ਜਿਹੜੇ ਲੋਕ ਨੇ ਇਹ ਬਾਬੇ ਦੇ ਮੂਹਰੇ ਕੀ ਆ ਲੰਮੇ ਪੈਂਦੇ ਆ ਕਿਉਂ ਪੈਂਦੇ ਆ ਕਿਉਂਕਿ ਬਾਬੇ ਦੇ ਕੀ ਕੋਲੇ ਕੀ ਆ ਵੋਟਾਂ ਨੇ ਮਤਲਬ ਕੀ ਆ ਭੋਲੂ ਹੋ ਰਹੀਆਂ ਤੇ ਭੋਲੂ ਹੋਰੀ ਕੀ ਆ ਬਾਬੇ ਚੋਂ ਆਪਦਾ ਨਰੈਣ ਭਾਲਦੇ ਆ ਸਭ ਤੋਂ ਲੱਖ ਲਾਨਤ ਮੈਂ ਕਹਣਾ ਵੀ ਜਦੋਂ ਕੀ ਆ ਡੇਰਾਬਾਦ ਇਹ ਸਾਰਾ ਸਿਸਟਮ ਦੇਖਦੇ ਆ ਇੱਕ ਬਲਾਤਕਾਰੀ ਸਾਧਨੇ ਵੀ ਜਿਹੜਾ ਕੀ ਇਹ ਡੇਰਾ ਖੜਾ ਕਰਕੇ ਸਾਡੇ ਪੰਜਾਬ ਦੇ ਲੋਕਾਂ ਨੂੰ ਮੂਰਖ ਬਣਾਇਆ ਹੋਇਆ ਵੀ ਆਪਦੇ ਵੀਊ ਜ਼ਰੂਰ ਰੱਖਿਓ ਕਮੈਂਟ ਬਾਕਸ 'ਚ ਲਿਖ ਕੇ ਜ਼ਰੂਰ ਦੱਸਿਓ ਇੱਕ ਬੰਦੇ ਨੇ ਚੌੜਾ ਹੋ ਕੇ ਬੜੀ ਕੀ ਇਹ ਗੱਲ ਲਿਖੀ ਦੀ ਵੈਸੇ ਕੀਤਾ ਉਹਨੇ ਕਮੈਂਟ ਹੀ ਸੀ ਕਿਹੜਾ ਦੋ ਜੱਟ ਕੀ ਆ ਪੰਜਾਬ ਹਰਿਆਣਾ ਰਾਜਸਥਾਨ ਨੂੰ ਮਗਰ ਲਾਈ ਫਿਰਦੇ ਆ ਸਾਡੇ ਭਾਈਚਾਰੇ ਦੇ ਜਦਾ ਇੱਕ ਢਿੱਲੋਂ ਆ ਇੱਕ ਸਿੱਧੂ ਆ ਉਹ ਮੈਂ ਕਹਿੰਦਾ ਤੀਜਾ ਕੀ ਆ ਦਿਓਲ ਵੀ ਹੈਗਾ ਤੇ ਪੰਜਾਬ ਦੇ ਵਿੱਚ ਲਗਭਗ 50000 ਤੋਂ ਉੱਤੇ ਕੀ ਰਜਿਸਟਰਡ ਪਾਸਟਰ ਹੋਗੇ ਜਿਹੜੇ ਕੀ ਸਿੱਖ ਧਰਮ ਦੇ ਵਿੱਚ ਉਧਰਲੇ ਪਾਸੇ ਗਏ ਹੋਏ ਆ ਐਵੇਂ ਨਹੀਂ ਲੋਕ ਕਹਿੰਦੇ ਹਮੇ ਆਪਣੇ ਨੇ ਲੂਟਾ ਗੈਰੋਂ ਮੇਂ ਕਹਾਂ ਦਮ ਥਾ ਇਥੇ ਕਿਸ਼ਤੀ ਨਹੀਂ ਡੁੱਬੀ ਪੂਰਾ ਪੰਜਾਬ ਹੀ ਡੁੱਬ ਗਿਆ ਉਚਾਲੋ ਜੇ ਬਚਾਈਦਾ